ਹਾਂਜੀ, ਬਾਜਵਾ।
ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸਿੰਘ ਖਹਿਰਾ ਜਿੰਦਾਬਾਦ! ਸਿੰਘ ਖਹਿਰਾ ਜਿੰਦਾਬਾਦ! ਸਿੰਘ ਖਹਿਰਾ ਜਿੰਦਾਬਾਦ! ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸਿੰਘ ਖਹਿਰਾ ਜਿੰਦਾਬਾਦ!
ਇਸ ਵਕਤ ਅਸੀਂ ਨਗਰ ਪੰਚਾਇਤ ਬੇਗੋਵਾਲ ਦੇ ਦਫ਼ਤਰ ਦੇ ਬਾਹਰ ਖੜ੍ਹੇ ਹਾਂ ਜੀ। ਸਮਾਂ ਹੋ ਗਿਆ 4 ਵੱਜ ਕੇ 20 ਮਿੰਟ। 420 ਸਰਕਾਰ ਨੇ ਆਪਣੀ ਹਾਰ ਤੋਂ ਡਰਦਿਆਂ, ਘਬਰਾਉਂਦਿਆਂ, ਕਾਇਰਾਂ ਦੀ ਤਰ੍ਹਾਂ ਅੱਜ ਨਗਰ ਪੰਚਾਇਤ ਬੇਗੋਵਾਲ ਦੇ ਪ੍ਰਧਾਨ ਦੀ ਚੋਣ ਨੂੰ ਮੁਲਤਵੀ ਕਰ ਦਿੱਤਾ। ਨਾ ਇੱਥੇ ਈਓ ਵੜਿਆ, ਇਸ ਦਫ਼ਤਰ ਦਾ ਮਾਲਕ, ਨਾ ਇੱਥੇ ਵੜਿਆ ਜਿਹੜਾ ਰਿਟਰਨਿੰਗ ਅਫਸਰ ਤਹਿਸੀਲਦਾਰ ਭੁਲੱਥ। ਔਰ ਕੀ ਬਹਾਨਾ ਬਣਾਇਆ ਕਿ ਤਹਿਸੀਲਦਾਰ ਭੁਲੱਥ ਨੂੰ ਜੀ ਦਿਲ ਦਾ ਦੌਰਾ ਪੈ ਗਿਆ, ਹਾਰਟ ਪ੍ਰੋਬਲਮ ਆ ਗਈ, ਐਂਜੀਓਗ੍ਰਾਫੀ ਕਰਾਉਣੀ ਪੈਣੀ ਆ। ਕਿੱਥੇ ਜਾਣਾ ਪੈਣਾ? ਬੈਠਾ ਭੁਲੱਥ ਸੀਗਾ, ਤਹਿਸੀਲਦਾਰ ਭੁਲੱਥ, ਦੁਪਹਿਰ ਤੱਕ ਭੁਲੱਥ ਬੈਠਾ, ਕਿਉਂਕਿ ਨਡਾਲੇ ਦੀ ਚੋਣ ਦਾ ਵੀ ਰਿਟਰਨਿੰਗ ਅਫਸਰ ਉਹ ਸੀਗਾ। ਤੇ ਅਚਾਨਕ ਦਿਲ ਦਾ ਦੌਰਾ ਪੈ ਗਿਆ, ਠੀਕ ਹੈ ਬਿਲਕੁਲ। ਤੇ ਸਰਟੀਫਿਕੇਟ ਕਿੱਥੋਂ ਆਇਆ? ਇੱਕ ਪ੍ਰਾਈਵੇਟ ਜੌਹਲ ਹਸਪੀਟਲ ਜਲੰਧਰ ਤੋਂ, ਕਿ ਅਸੀਂ ਇਹਨੂੰ ਐਡਵਾਈਸ ਕਰਦੇ ਹਾਂ ਕਿ ਤੂੰ ਜਲਦੀ ਤੋਂ ਜਲਦੀ ਭਰਤੀ ਹੋ ਜਾ, ਤੇਰੇ ਦਿਲ ਦੀ ਹਾਲਤ ਬਹੁਤ ਖਰਾਬ ਹੈ। ਅਸਲ ਦਿਲ ਦੀ ਹਾਲਤ ਖਰਾਬ ਹੋ ਗਈ ਬੌਕਰ ਦੀ, ਦਿਲ ਦੀ ਹਾਲਤ ਖਰਾਬ ਹੋ ਗਈ ਫਰਜ਼ੀ ਇਨਕਲਾਬੀਆਂ ਦੀ, ਵਿੱਚੇ ਭਗਵੰਤ ਮਾਨ ਦੀ, ਵਿੱਚੇ ਕੇਜਰੀਵਾਲ ਦੀ, ਜਿਹੜੇ ਕਹਿੰਦੇ ਸੀ ਅਸੀਂ ਤਾਂ ਇੱਥੇ ਵਿਵਸਥਾ ਬਦਲਣ ਆਏ ਆ, ਅਸੀਂ ਕੋਈ ਸਰਕਾਰ ਬਣਾਉਣ ਨਹੀਂ ਆਏ, ਅਸੀਂ ਤਾਂ ਇੱਕ ਸਿਸਟਮ ਬਦਲਾਂਗੇ, ਵਧੀਆ ਗੱਲਾਂ ਕਰਾਂਗੇ, ਚੰਗੀਆਂ ਨੀਤੀਆਂ ਲਾਗੂ ਕਰਾਂਗੇ, ਭ੍ਰਿਸ਼ਟਾਚਾਰ ਖਤਮ ਕਰਾਂਗੇ। ਕੀਤਾ ਕੀ ਆ? ਆਹ ਗੋਡੇ ਟੇਕ ਕੇ ਆ ਸਾਡੇ ਸਾਰੇ ਕਾਉਂਸਲਰਸ, 13 ਵਿੱਚੋਂ ਅੱਜ ਅੱਠ ਕਾਉਂਸਲਰ ਵਿਰੋਧੀ ਧਿਰਾਂ ਦੇ, ਸਾਡਾ ਸਾਂਝਾ ਫਰੰਟ ਆ, ਮੈਨੂੰ ਕਹਿਣ 'ਚ ਕੋਈ ਇਤਰਾਜ਼ ਨਹੀਂਗਾ। ਸਾਂਝੇ ਫਰੰਟ ਦੇ ਅੱਠ ਕਾਉਂਸਲਰ ਅੰਦਰ ਬੈਠੇ ਨੇ ਤੇ ਨੌਵਾਂ ਮੈਂ ਵਾਂ 13 ਚੋਂ। ਇਹਦਾ ਮਤਲਬ ਨੌ ਇੱਕ ਪਾਸੇ ਤੇ ਪੰਜ ਇੱਕ ਪਾਸੇ। ਪਰ ਚੋਣ ਮੁਲਤਵੀ ਕਰਾ ਦਿੱਤੀ ਗਈ ਕਿ ਕਿਸੇ ਤਰੀਕੇ ਨਾਲ ਇੱਥੇ ਆਪੋਜੀਸ਼ਨ ਦਾ ਪ੍ਰੈਜ਼ੀਡੈਂਟ ਨਾ ਬਣ ਜੇ। ਅਸੀਂ ਪ੍ਰੈਜ਼ੀਡੈਂਟ ਵੀ ਚੁਣਿਆ ਹੋਇਆ, ਜੋ ਸਾਡਾ ਫੈਸਲਾ ਹੋਇਆ ਸੀ ਉੱਤੇ ਬਰਕਰਾਰ ਆ, ਅਸੀਂ ਪਿੱਛੇ ਹਟਣ ਵਾਲੇ ਨਹੀਂ ਗੇ। ਪਰ ਇਹਨਾਂ ਦੀ ਹਾਲਤ ਦੇਖ ਲਓ ਤੁਸੀਂ, ਜਿਹੜੇ ਕਹਿੰਦੇ ਸੀ ਅਸੀਂ ਜੀ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਸੀ, ਅੱਜ ਢਿਲਵਾਂ ਹਰਾਇਆ ਪਹਿਲਾਂ ਸਵੇਰੇ। 11 ਮੈਂਬਰਾਂ ਚੋਂ ਅਸੀਂ ਨੌ ਸੀਗੇ, ਅਸੀਂ ਉਹ ਇਲੈਕਸ਼ਨ ਅਨਅਪੋਜ਼ਡ ਜਿੱਤੀ ਆ, ਬਿਨਾਂ ਮੁਕਾਬਲਾ ਤੋਂ, ਬੋਲੇ ਨਹੀਂ ਅੰਦਰ। ਫਿਰ ਆ ਗਏ ਨਡਾਲੇ, ਸਾਡੇ ਹੈਗੇ ਆ ਸੱਤ ਮੈਂਬਰ, 4 11 ਚੋਂ ਸੱਤ। ਅੱਜ ਵੀ ਸੱਤ ਹੈ, ਕੱਲ੍ਹ ਵੀ ਸੱਤ ਹੈ, ਪਰਸੋਂ ਵੀ ਸੱਤ ਹੈ। ਉਹ ਭਗਵੰਤ ਸਿਆਂ 15 ਦਿਨ, ਮਹੀਨੇ ਬਾਅਦ, ਸਾਲ ਬਾਅਦ ਵੀ ਸੱਤ ਹੈ, ਜਿੱਥੇ ਮਰਜ਼ੀ ਭੱਜ ਲਾ। ਫਿਰ ਉੱਥੇ ਉਹ ਚੋਣ ਮੁਲਤਵੀ ਕਰਾਈ, ਅਖੇ ਸਾਡਾ ਤਹਿਸੀਲਦਾਰ ਦਾ ਦਿਲ ਦਾ ਦੌਰਾ ਪੈ ਗਿਆ। ਇਹਨਾਂ ਨੂੰ ਦਿਲ ਦਾ ਦੌਰਾ ਉਦੋਂ ਹੀ ਪੈਣਾ ਜਿੱਦਣ ਇਲੈਕਸ਼ਨ ਹੈ। ਔਰ ਉੱਥੇ ਬੁਰਸ਼ਾਗਰਦ ਬੁਲਾਏ ਹੋਏ ਸੀ, ਘਟੀਆ ਬੋਕਰ ਪਾਰਟੀ ਦੇ ਬਦਮਾਸ਼ ਅਨਸਰ, ਗੁੰਡੇ। ਕਦੀ ਦੇਖਿਆ ਤੁਸੀਂ? ਮੈਂ ਸੁਣੋ ਤੁਸੀਂ, ਨਾਲੇ ਚੋਣ ਪੋਸਟਪੋਨ ਹੋ ਗਈ, ਅਸੀਂ ਸੱਤ ਅੰਦਰ ਬੈਠੇ ਆ, ਉਹ ਚਾਰ ਬੰਦੇ ਬਾਹਰ ਲੈ ਕੇ ਢੋਲ ਵਜਾਉਂਦੇ ਫਿਰਦੇ ਸੀਗੇ। ਉਹ ਕੀ ਕਹਿੰਦੇ, ਪੰਜਾਬੀ ਦੀ ਕਥਨ ਹੈ ਇੱਕ ਬੇਸ਼ਰਮਾਂ ਦੀ ਕਿ ਸਾਡੀ ਡੁੱਲ੍ਹ ਗਈ ਦਾਲ, ਅਸੀਂ ਤਾਂ ਭੁੰਜੇ ਬਹਿ ਕੇ ਹੀ ਦਾਲ ਖਾਂਦੇ ਆ। ਐਡਾ ਘਟੀਆ ਰਵੱਈਆ, I am sorry to say। ਅਸੀਂ ਪਹਿਲਾਂ ਵੀ ਦੇਖਿਆ ਸਰਕਾਰਾਂ, ਅਕਾਲੀਆਂ ਨਾਲ ਵੀ ਆਪੋਜੀਸ਼ਨ 'ਚ ਰਹੇ ਆ, ਲੇਕਿਨ ਇਦਾਂ ਦੀ ਕਦੀ ਹਰਕਤ ਕੀਤੀ ਨਹੀਂ, ਨੀਚ, ਗਿਰੀ ਹੋਈ। ਔਰ ਮੈਂ ਇਹ ਕਹੂੰਗਾ ਕਿ ਅਸੀਂ ਇਹ ਬਰਕਰਾਰ ਹੈ। ਅਸੀਂ ਆਪਣੇ ਇਸ ਜੋ ਫੈਸਲਾ ਸਾਡਾ ਹੋਇਆ ਸਾਂਝਾ ਫਰੰਟ ਦਾ, ਅਸੀਂ ਨੌ ਦੇ ਨੌ ਬੰਦੇ ਬਰਕਰਾਰ ਆ। ਵਾਹਿਗੁਰੂ ਅਕਾਲ ਪੁਰਖ ਦੀ ਕਿਰਪਾ ਨਾਲ ਕਹਿੰਦੇ ਕਿ ਜਿੱਦਣ ਵੀ ਚੋਣ ਕਰਾਉਣਗੇ, ਅੱਵਲ ਤਾਂ ਚੋਣ ਛੇਤੀ ਕਰਾ ਦਿਆਂਗੇ, ਐਂ ਕਰਕੇ ਹਾਈ ਕੋਰਟ ਜਾਣਾ ਅਸੀਂ ਕੱਲ੍ਹ ਪਰਸੋਂ, ਤੇ ਇੱਥੇ ਹੀ ਇਸੇ ਦਫ਼ਤਰ ਵਿੱਚ ਤੁਸੀਂ ਆਉਣਾ, ਮੀਡੀਆ ਨੇ, ਦੁਬਾਰਾ ਚੋਣ ਕਰਾਵਾਂਗੇ ਤੇ ਆਪਾਂ ਚੋਣ ਉਸ ਨੂੰ ਜਿੱਤਾਂਗੇ। ਇਸ ਤੋਂ ਇਲਾਵਾ ਐਮਸੀਆਂ ਦੇ ਮਗਰ ਪੁਲਿਸ ਚਾੜ੍ਹਤੀ ਜੀ, ਉਹਨਾਂ ਦੀ ਪ੍ਰਾਪਰਟੀ ਦਾ ਮਿਣਤੀ ਕਰਾ ਦਿਓ ਜੀ, ਤੇਰੇ ਤੇ ਪਰਚਾ ਕਰਾ ਦਿਆਂਗੇ ਜੀ, ਫਰਜ਼ੀ ਸ਼ਿਕਾਇਤਾਂ। ਆਹ ਜਿਹੜਾ ਬੋਕਰ ਦਾ ਪਹਿਲਾ ਰਾਜ ਦੇਖਿਆ, ਜਿਹੜਾ ਸਰਕਾਰ ਦੇ ਮੋਢੇ ਤੇ ਰੱਖ ਕੇ ਗੋਲੀਆਂ ਚਲਾ ਰਿਹਾ ਵਾ। ਉਹਨੇ ਕਿਹਾ ਮੋਢਾ ਹਟਾ ਜਰਾ ਸਰਕਾਰ ਦਾ, ਫਿਰ ਆ ਮੈਦਾਨ ਦੇ ਵਿੱਚ, ਤੁਹਾਨੂੰ ਪਤਾ ਲੱਗੇਗਾ। ਇਹਨਾਂ ਨੂੰ ਲੋਕਾਂ ਨੇ ਪਿੰਡਾਂ 'ਚ ਨਾ, ਮੈਂ ਤੁਹਾਨੂੰ ਦੱਸ ਦਿੰਦਾ ਵਾਂ, ਇਹਨਾਂ ਨੂੰ ਭਜਾ ਭਜਾ ਕੇ ਮਾਰਨਾ ਵਾ। ਜਿਸ ਢੰਗ ਦੀ ਸਰਕਾਰ ਇਹਨਾਂ ਨੇ ਚਲਾਈ, ਨਸ਼ੇ ਪੰਜਾਬ 'ਚ, ਅਰਾਜਕਤਾ, ਚੋਰੀਆਂ, ਲੁਟੇਰੇ ਪੰਜਾਬ 'ਚ, ਝੂਠੇ ਮੁਕੱਦਮੇ, ਫਰਜ਼ੀ, ਜਾਅਲੀ, ਬਦਲਾਖੋਰੀ ਦੇ ਪੰਜਾਬ 'ਚ ਤੁਹਾਡੇ ਸਾਹਮਣੇ ਖੜਾ ਮੈਂ। ਔਰ ਪੰਜਾਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ ਨਹੀਂ ਦੇ ਸਕੇ। ਨੌਕਰੀਆਂ 100% ਝੂਠ ਬੋਲਦੇ ਨੇ। ਮੈਂ ਬੇਗੋਵਾਲ ਚੈਲੰਜ ਕਰਦਾ, ਐਡਾ ਵੱਡਾ ਕਸਬਾ, 10,000 ਆਬਾਦੀ ਆ, ਭਗਵੰਤ ਰੋਜ਼ ਕਹਿੰਦਾ ਨੌਕਰੀਆਂ, ਨੌਕਰੀਆਂ, ਨੌਕਰੀਆਂ। ਦੱਸੋ ਬੇਗੋਵਾਲ 'ਚ ਕਿਸੇ ਨੂੰ ਨੌਕਰੀ ਮਿਲੀ ਸਰਕਾਰੀ? ਮੈਂ ਨੰਗਲ ਲਬਾਣੇ ਗਿਆ, ਕਹਿੰਦੇ ਨਹੀਂ ਮਿਲੀ। ਝੂਠੋ ਝੂਠ ਹੀ ਪ੍ਰਚਾਰ ਕਰੀ ਜਾਂਦੇ ਨੇ। ਇਸ ਲਈ ਮੈਂ ਤਾਂ ਤੁਹਾਨੂੰ ਕਹਿਣ ਆਇਆ ਵਾਂ, ਔਰ ਮੈਂ ਸਮਝਦਾ ਕਿ ਬੋਕਰ ਨੇ ਮਗਰਲੀਆਂ ਪਾਰਟੀਆਂ ਤੋਂ ਕੋਈ ਸਿੱਖਿਆ ਨਹੀਂ ਗਲਤੀਆਂ ਤੋਂ, ਕਰ ਲੈਣ ਦਿਓ ਗਲਤੀਆਂ, ਇਹ ਉਹ ਤੋਂ ਵੀ ਭੈੜੇ ਟੋਏ ਵਿੱਚ ਜਾ ਕੇ ਡਿੱਗਣਗੇ। ਤਾਂ ਮੈਂ ਧੰਨਵਾਦ ਕਰਦਾ ਸਾਰੇ ਗੈਰਤਮੰਦ ਬੇਗੋਵਾਲ ਦੇ ਸਾਰੇ ਇਲਾਕੇ ਦੇ ਲੋਕਾਂ ਦਾ ਕਿ ਤੁਸੀਂ ਅੱਜ ਇੱਥੇ ਜੁੜੇ ਹੋ। ਪੂਰਾ ਠੋਸ ਪਹਿਰਾ ਦਿੱਤਾ ਸਰਦਾਰ ਰਿਸ਼ਪਾਲ ਸਿੰਘ ਜੀ, ਸਾਡੇ ਜਿਹੜੇ ਫਾਰਮਰ ਚੇਅਰਮੈਨ ਨੇ, ਸਮੇਤ ਸਾਰੇ ਸਾਡੇ ਕਾਉਂਸਲਰਸ ਖੜੇ ਨੇ, ਸਾਂਝਾ ਫਰੰਟ ਦੇ ਸਾਰੇ ਕਾਉਂਸਲਰਸ ਖੜੇ ਨੇ, ਪਤਵੰਤੇ ਸਾਰੇ ਖੜੇ ਨੇ। ਤੁਹਾਡਾ ਸਾਡੇ ਨਾਲ ਜੁੜਨ ਵਾਸਤੇ ਬਹੁਤ ਬਹੁਤ ਧੰਨਵਾਦ। ਇੱਕ ਵਾਰ ਜ਼ਰਾ ਪ੍ਰਦਰਸ਼ਨ ਕਰੀਏ ਮਾੜਾ ਜਿਹਾ। ਪੰਜਾਬ ਸਰਕਾਰ, ਪੰਜਾਬ ਸਰਕਾਰ, ਕਾਇਰਾਂ ਦੀ ਸਰਕਾਰ, ਕਮਜ਼ੋਰਾਂ ਦੀ ਸਰਕਾਰ, ਡਰਪੋਕਾਂ ਦੀ ਸਰਕਾਰ, ਭਗਵੰਤ ਮਾਨ ਦੀ ਸਰਕਾਰ, ਉਹ ਫਰਜ਼ੀ ਇਨਕਲਾਬੀਆਂ ਦੀ ਸਰਕਾਰ। ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ।
ਜਿੰਦਾਬਾਦ।
ਸੁਖਪਾਲ ਸਿੰਘ ਖਹਿਰਾ।
ਮੁਅੱਤਲੀ ਹੋਈ ਆ, ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਹੋਈ ਹੈ, ਇਸ ਪ੍ਰਤੀ ਤੁਸੀਂ ਕੀ ਕਹਿਣਾ ਚਾਹੋਗੇ ਆਪਣੀ ਰਾਏ?
ਇਹ ਪਹਿਲਾਂ ਤੇ ਚੋਣ ਮੁਅੱਤਲੀ ਨਹੀਂ ਹੋਈ, ਸਿਹਤ 'ਚ ਕੋਈ ਦਿੱਕਤ ਆਉਣ ਦੇ ਨਾਲ ਉਹਨਾਂ ਨੂੰ ਕੋਈ ਪ੍ਰੋਬਲਮ ਆਈ ਹੈ। ਮੈਨੂੰ ਉਹਦੇ ਬਾਰੇ ਜਾਣਕਾਰੀ ਨਹੀਂ ਹੈਗੀ ਕੀ ਪ੍ਰੋਬਲਮ ਆਈ ਹੈ, ਉਹਦੇ ਕਰਕੇ ਚੋਣ ਜਿਹੜੀ ਹੈ ਉਹਨਾਂ ਨੇ ਅੱਗੇ ਪਾਈ ਹੈ। ਚਲੋ ਹਫ਼ਤੇ ਨੂੰ, 10 ਦਿਨਾਂ ਨੂੰ ਚੋਣ ਹੋ ਜਾਏਗੀ। ਇਹ ਚੋਣ ਤੇ ਅਕਸਰ ਹੋਣੀ ਹੀ ਹੋਣੀ ਹੈ। ਇਹਦਾ ਇਹ ਤੇ ਹੈ ਨਹੀਂ ਕਿ ਇਹ ਚੋਣ ਆਪਾਂ ਫਿਰ ਟਾਲ ਦੇਣੀ ਤੇ ਚੋਣ ਹੋਣੀ ਨਹੀਂ, ਚੋਣ 10 ਦਿਨਾਂ ਨੂੰ ਹੋ ਜਾਏਗੀ। ਬਾਕੀ
ਅੱਜ ਦੀ ਮੀਟਿੰਗ ਮੁਅੱਤਲੀ ਹੋ ਗਿਆ।
ਜੀ, ਪਹਿਲਾਂ ਤੇ ਗੱਲ ਇਹ ਹੈ ਜੀ, ਸਾਰੇ ਆਮ ਆਦਮੀ ਪਾਰਟੀ ਦੇ ਬੰਦੇ ਇੱਥੇ ਖੜੇ ਨੇ, ਸਾਰੇ ਮੌਜੂਦਾ ਕਾਉਂਸਲਰ ਇੱਥੇ ਖੜੇ ਨੇ ਤੁਹਾਡੇ ਸਾਹਮਣੇ। ਸਾਡੇ ਮੰਡਾ ਸਾਹਿਬ, ਮੈਡਮ ਦਲਜੀਤ ਕੌਰ, ਮਨਪ੍ਰੀਤ ਕੌਰ ਹੁੰਦਲ, ਸਾਡੇ ਲੰਬੜਦਾਰ ਨਿਸ਼ਾਨ ਹੁੰਦਲ ਜੀ, ਬਲਕਾਰ ਸਿੰਘ ਵਿਰਸਾ ਜੀ, ਸਾਡੇ ਲੰਬੜਦਾਰ ਲਖਵਿੰਦਰ ਸਿੰਘ ਬਲਾਕ ਪ੍ਰਧਾਨ ਇੱਥੇ ਖੜੇ ਨੇ। ਆਮ ਆਦਮੀ ਪਾਰਟੀ ਦੀ ਸਾਰੀ ਬੇਗੋਵਾਲ ਦੀ ਟੀਮ ਤਾਂ ਇੱਥੇ ਆ ਕੇ ਬੈਠੀ ਹੈ। ਇਹ ਕਹਿਣ ਡਏ ਨੇ ਸਰਕਾਰ ਦੇ ਦਬਾਅ ਹੇਠ। ਕੋਈ ਬੰਦੇ ਨੂੰ ਦਿੱਕਤ ਵੀ ਹੋ ਸਕਦੀ ਹੈ, ਕੋਈ ਬੰਦੇ ਨੇ ਕੋਈ ਪ੍ਰੋਬਲਮ, ਬੰਦੇ ਦੇ ਸਰੀਰ ਦਾ ਕੀ ਪਤਾ, ਅੱਜ ਕੱਲ ਦਿੱਕਤ ਆਉਂਦਿਆਂ ਕੋਈ ਟਾਈਮ ਥੋੜੀ ਲੱਗਦਾ। ਜੇ ਕੋਈ ਬੰਦਾ ਬਿਮਾਰ ਹੋ ਗਿਆ, ਉਹਨੂੰ ਸਗੋਂ ਉਹਨੂੰ ਕਹਿਣਾ ਚਾਹੀਦਾ ਕਿ ਚਲੋ ਕਿ ਇਹਦੇ ਤੇ ਆਪਾਂ ਇਹ ਥੋੜੀ ਪੰਜਾਬ ਸਰਕਾਰ ਦੇ ਨਾਅਰੇ ਮਾਰੇ। ਕਿਹੜੀ ਪੰਜਾਬ ਸਰਕਾਰ ਇਹਨਾਂ ਦੇ ਵਿੱਚ ਵੜੀ? ਕਿਹੜਾ ਇਹਨਾਂ ਨਾਲ ਧੱਕਾ ਹੋ ਰਿਹਾ? ਧੱਕਾ ਤੇ ਸਗੋਂ ਸਾਡੇ ਨਾਲ ਕਰਨ ਡਏ ਨੇ, ਰਲ ਰਲ ਕੇ ਚੋਣਾਂ ਲੜਨ ਡਏ ਨੇ ਕਿ ਇਧਰੋਂ ਇੱਕ ਐਮਸੀ ਇਧਰੋਂ ਫੜ ਲਿਆ, ਇੱਕ ਐਮਸੀ ਇਧਰੋਂ ਫੜ ਲਿਆ, ਏਦਾਂ ਕਰਕੇ ਬੰਦੇ ਪੂਰੇ ਕਰਨ ਡਏ ਨੇ। ਜੇ ਹੈਗੀ ਇਹਨਾਂ ਨੂੰ ਕੋਈ ਇਕੱਲੇ ਨਾ ਇਕੱਲੇ ਫਿਰ ਆਓ, ਇਕੱਲੇ ਇਹਨਾਂ ਕੋਲ ਕਿਸੇ ਪਾਰਟੀ ਕੋਲ ਐਮਸੀ ਨਹੀਂ ਹੈਗੇ।
ਭਾਜੀ, ਕੀ ਕਹਿਣਾ ਚਾਹੋਗੇ ਅੱਜ
ਮੈਂ ਜੀ ਅੱਜ, ਚਲੋ ਅੱਜ ਤੇ ਪੋਸਟ ਹੋ ਗਈ ਹੈ। ਦੇਖੋ, ਆਮ ਪਾਰਟੀ ਦੇ ਸਾਡੇ ਪੰਜ ਬੰਦੇ ਜਿੱਤੇ ਨੇ। ਇਹ ਐਵੇਂ ਹੀ ਬਾਹਰ ਵੀ ਆ ਕੇ ਨਾਅਰੇਬਾਜ਼ੀ ਲਾ ਰਹੇ ਸੀਗੇ ਕਿ ਪੰਜਾਬ ਸਰਕਾਰ ਮੁਰਦਾਬਾਦ। ਇਦਾਂ ਦੀ ਕੋਈ ਗੱਲ ਨਹੀਂ। ਜਿੱਥੇ ਕਿਸੇ ਨੇ ਵੋਟ ਪਾਣੀ, ਜਿਹਦਾ ਪ੍ਰਧਾਨ ਬਣਨਾ, ਬੜੀ ਅਮਨ ਸ਼ਾਂਤੀ ਨਾਲ ਬਣ ਜਾਣਾ। ਮੈਡੀਕਲ ਦੀ ਰਿਪੋਰਟ ਲੱਗੀ ਸੀ, ਉਹਨਾਂ ਤਾਂ ਛੁੱਟੀ ਲਿੱਤੀ ਸੀ। ਕੋਈ ਇਹ 'ਚ ਝੂਠ ਨਹੀਂ, ਕੋਈ ਨਾਅਰੇ ਲਾਉਣ ਵਾਲੀ ਗੱਲ ਨਹੀਂ। ਬਿਲਕੁਲ ਜਿੰਨਾ ਵੀ ਬੋਲ ਕੇ ਗਏ ਨੇ, ਸਾਰੇ ਝੂਠ ਬੋਲ ਕੇ ਗਏ ਨੇ। ਔਰ ਜਿੱਤ ਸੱਚ ਦੀ ਹੋਣੀ ਹੈ। ਬੜੀ ਐ ਆਰਾਮ ਨਾਲ ਇੱਕ ਹਫ਼ਤੇ ਬਾਅਦ ਇਲੈਕਸ਼ਨ, ਜਿਹਨੇ ਪ੍ਰਧਾਨ ਬਣਨਾ ਬਣ ਜਾਣਾ। ਕੋਈ ਸਾਡੀ ਸਰਕਾਰ ਵੱਲੋਂ ਕਿਸੇ ਚੀਜ਼ ਵੱਲੋਂ ਕਮੀ ਨਹੀਂ ਹੈਗੀ। ਮੈਂ ਤੇ ਇਹਨਾਂ ਨੂੰ
ਮੁਅੱਤਲੀ ਹੋਈ ਔਰ ਕੀ ਕਹਿਣਾ ਚਾਹੋਗੇ ਤੁਸੀਂ ਸਾਰੇ ਕੌਂਸਲਰ ਆਪਣੇ
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਕੋਈ ਨਾ ਬੇਸ਼ਰਮੀ ਦੀ ਹੱਦ ਹੁੰਦੀ ਹੈ। ਝਾੜੂ ਵਾਲੇ ਬੇਸ਼ਰਮ ਬੰਦੇ ਨੇ ਤੇ ਬੇਸ਼ਰਮੀ ਦੀ ਹੱਦ ਕਰਤੀ ਅੱਜ ਇਹਨਾਂ। ਪਹਿਲਾਂ ਦੇ ਨਾ ਨਡਾਲੇ ਇਲੈਕਸ਼ਨ ਕੈਂਸਲ ਕੀਤੀ, ਫਿਰ ਬੇਗੋਵਾਲ ਕੈਂਸਲ ਕੀਤੀ। ਜਦੋਂ ਪਤਾ ਹੀ ਹੈ ਵੀ ਤੁਹਾਡਾ ਹੈ ਕੱਖ ਨਹੀਂ ਤੇ ਅੱਜ ਵੀ ਕੱਖ ਨਹੀਂ ਤੇ ਕੱਲ ਵੀ ਕੱਖ ਨਹੀਂ, ਐਵੇਂ ਦੇ ਨਲਾਇਕੀਆਂ, ਇੰਨੇ ਮਾੜਾ ਕੰਮ ਕੀਤਾ ਅੱਜ ਕਿ ਲੋਕਾਂ ਨੂੰ, ਜਿਨ੍ਹਾਂ ਨੇ ਵੇਖੋ ਅੱਠ ਕੌਂਸਲਰਾਂ ਨੂੰ ਸਾਂਝੇ ਫਰੰਟ ਨੂੰ ਚੁਣਿਆ, ਜਿਹੜੀ ਕਿ ਦੋ ਤਿਹਾਈ ਬਹੁਮਤ ਹੈ, ਉਹਨੂੰ ਆਪਾਂ ਕਿੱਦਾਂ, ਇਹਨਾਂ ਨੂੰ ਤੇ ਆਪਣੇ ਜਿਹੜੇ ਪੰਜ ਹੈਗੇ ਨੇ ਨਾ ਇਹਨਾਂ ਦੇ ਕੌਂਸਲਰ, ਉਹਨਾਂ ਨੂੰ ਸਾਂਭ ਕੇ ਰੱਖਣ। ਦੋ ਬੰਦੇ ਸਾਡੇ ਸੰਪਰਕ ਹੇਠ ਨੇ, ਜਦੋਂ ਅਗਲੀ ਇਲੈਕਸ਼ਨ ਹੋਣੀ 10 ਹੋ ਜਾਣਾ, ਇਹਨਾਂ ਨੂੰ ਲੱਗ ਪਤਾ ਜਾਣਾ ਇਹਨਾਂ ਨੂੰ ਸਾਰਾ ਕੁਝ।
ਇਹ ਬਹਾਨਾ ਘੜਿਆ ਗਿਆ ਵਾ ਇਹ ਅੱਜ ਚੋਣ ਹੋ ਸਕਦੀ ਸੀ, ਬਹਾਨਾ ਘੜਿਆ ਗਿਆ ਕਹਿੰਦੇ ਆ।
ਬਹਾਨਾ ਦੇਖੋ, ਸਾਫ਼ ਸਪਸ਼ਟ ਹੈ ਕਿ ਤਹਿਸੀਲਦਾਰ ਸਾਹਿਬ ਨੂੰ ਪਹਿਲਾਂ ਦੇ ਭੁਲੱਥ ਬੈਠੇ ਸੀ ਜਦੋਂ ਨਰਾਲੇ ਇਲੈਕਸ਼ਨ ਰੱਦ ਕੀਤੀ ਹੈ, ਤੇ ਮੁੜ ਕੇ ਉਹਨੂੰ ਅਟੈਕ ਹੋ ਗਿਆ ਵਿਚਾਰੇ ਨੂੰ। ਅਸੀਂ ਕੀ ਕਹਿ ਸਕਦੇ ਹੁਣ?
ਰੱਬ ਦੀ ਲੰਬੀ
ਰੱਬ ਕਰੇ ਉਹਨੂੰ ਸੱਚੀ ਅਟੈਕ ਹੋ ਜਾਏ, ਰਵੇ ਕੱਖ ਨਾ ਜਿਹਨੇ ਇਦਾਂ ਝੂਠਾ ਦਿੱਤੀ ਇਹਨਾਂ।
ਸਰਕਾਰ ਨੂੰ ਹੁਣ ਕੀ ਅਪੀਲ ਕਰਨੀ ਚਾਹੁੰਦੇ ਆ?
ਵੇਖੋ ਜੀ, ਅਸੀਂ ਤੇ ਸਰਕਾਰ ਨੂੰ ਇਹੀ ਅਪੀਲ ਕਰਦੇ ਆ ਕਿ ਇਹ ਚੀਜ਼ ਨੂੰ ਆਪਾਂ ਜਿਹੜੇ ਸਿਸਟਮ ਨੂੰ ਨਾ ਬਹਾਲ ਰੱਖੀਏ, ਘਟੀਆਪਨ ਨਾ ਦਿਖਾਈਏ। ਹਰ ਚੀਜ਼ ਦਾ ਘਟੀਆਪਨ ਹੱਦ ਹੁੰਦੀ ਹੈ। ਕੱਲ੍ਹ ਨੂੰ ਉਹ ਗੱਲ ਨਾ ਹੋਵੇ ਜਦੋਂ ਆਉਣ ਵਾਲੀ ਐਮਐਲਏ ਦੀ ਇਲੈਕਸ਼ਨ ਆਵੇ ਤੇ ਇਹ ਅੱਗੇ ਅੱਗੇ ਤੇ ਇਹਨਾਂ ਦੇ ਪਿੱਛੇ ਪਿੱਛੇ, ਇਹ ਪਿੰਡੋਂ ਹੀ ਬਾਹਰ ਹੋਣ ਸਾਰੇ ਜਣੇ। ਇਦਾਂ ਦੀ ਰਾਜਨੀਤੀ ਨਾ ਕਰੋ। ਰਾਜਨੀਤੀ 'ਚ ਆਪਾਂ ਸਾਰਿਆਂ ਨੇ ਇੱਥੇ ਹੀ ਰਹਿਣਾ। ਇਹ ਰਾਜਨੀਤੀ ਦਾ ਜਵਾਬ ਵੀ ਤੁਹਾਨੂੰ ਇੱਥੇ ਹੀ ਦੇਣਾ ਪੈਣਾ ਹੈਗਾ।
ਭਾਈ, ਜਿਹੜੀ ਅੱਜ ਚੋਣ ਜਿਹੜੀ ਮੁਅੱਤਲ ਹੋਈ ਹੈ, ਅਧਿਕਾਰੀ ਨਹੀਂ ਪੁੱਜੇ, ਕੀ ਕਹਿਣਾ ਚਾਹੋਗੇ?
ਇਹ ਸਰਕਾਰ ਦੀ ਨਲਾਇਕੀ ਹੈ ਜੀ, ਪ੍ਰਸ਼ਾਸਨ ਦੀ, ਸਰਕਾਰ ਦੀ ਨਲਾਇਕੀ ਹੈ ਜਿਹੜਾ ਇਹ ਚੋਣ ਅੱਜ ਹੋਣ ਨਹੀਂ ਦਿੱਤੀ ਗਈ। ਇਹਨਾਂ ਨੂੰ ਦਿਸਦਾ ਸੀਗਾ, ਵਾਕਫ ਸੀ ਇਸ ਗੱਲ ਤੋਂ ਵੀ ਅਸੀਂ ਇਸ ਨਗਰ ਦੇ ਵਿੱਚ ਜਿਹੜਾ ਸਾਂਝਾ ਫਰੰਟ ਬਣਿਆ ਉਹ ਤੋਂ ਹਾਰ ਕਰ ਲਈ ਹੈ ਤੇ ਅਸੀਂ ਸਰਕਾਰ ਨਹੀਂ ਬਣਾ ਸਕਦੇ। ਇਹਨਾਂ ਨੇ ਆਪਣੀ ਉਸ ਜਿਹੜੀ ਇਹਨਾਂ ਦੀ ਇੱਜ਼ਤ ਗਵਾਚੀ ਆ, ਉਹਨੂੰ ਹੋਰ ਛੁਪਾਉਣ ਵਾਸਤੇ ਇਹਨਾਂ ਨੇ ਜਿਹੜਾ ਕੰਮ ਕੀਤਾ, ਮਾੜਾ ਕੀਤਾ। ਉਹਦੇ ਨਾਲ ਇਹਨਾਂ ਦਾ ਘਟਾਅ ਹੋਇਆ, ਇਹਨਾਂ ਦਾ ਸਮਾਜ ਦੇ ਵਿੱਚ ਇਹਨਾਂ ਦੇ ਕੋਈ ਵਧੀਆ ਮੈਸੇਜ ਨਹੀਂ ਗਿਆ।